ਸਰ, ਅੱਜ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਸਰ ਜਨਮ ਦਿਨ ਮਨਾ ਰਹੇ ਸੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅੱਜ ਸੰਦੇਸ਼ ਕੀ, ਅਸੀਂ ਤਾਂ ਕਹਿੰਦੇ ਹਾਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੇ ਇੱਕ ਸੈਕੂਲਰ ਆਰਤੀ ਲਿਖੀ ਹੈ, ਇਸ ਕਰਕੇ ਉਹਨਾਂ ਦਾ ਦਿਨ ਮਨਾਉਣਾ ਸਾਡਾ ਸਭ ਦਾ ਫਰਜ਼ ਹੈ। ਉਹਨਾਂ ਨੇ ਜੋ ਬੁੱਕਸ ਲਿਖੀਆਂ, ਉਹ ਵੀ ਸਮਾਜ ਨੂੰ ਸੇਧ ਦੇਣ ਵਾਲੀਆਂ ਨੇ ਤੇ ਆਓ ਆਪਾਂ ਸਾਰੇ ਮਿਲ ਕੇ ਉਹਨਾਂ
ਸਰ, ਜਿੰਪਾ ਜੀ ਵੀ ਇੱਥੇ ਪਹੁੰਚੇ ਨੇ ਸਰ।
ਜਿੰਪਾ ਜੀ ਸਾਡੇ ਮਿੱਤਰ ਵੀ ਨੇ, ਸਾਡਾ ਬਹੁਤ ਹੀ ਪਿਆਰਾ ਸਾਡਾ ਸਨੇਹ ਰਿਹਾ ਤੇ ਅੱਜ ਮੈਂ ਸਮਝਦਾ ਉਹ ਉਸ ਪਿਆਰ ਨੂੰ ਨਿਭਾਉਣ ਲਈ ਤੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਲਈ ਆਏ ਨੇ। ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਸਰ, ਕੀ ਕਹਿਣਾ ਚਾਹੁੰਦੇ ਸਰ, ਆਸ਼ੀਰਵਾਦ ਲੈਣ ਲਈ ਸਰ?
ਬਹੁਤ ਧੰਨਵਾਦ ਕਰਦਾ ਕੇ ਕੇ ਬਾਬਾ ਜੀ ਦਾ, ਲੁਧਿਆਣੇ ਦੇ ਸਾਰੇ ਨਿਵਾਸੀਆਂ ਦਾ, ਕਿ ਉਸ ਹਸਤੀ ਜਿਹਨੇ ਘਰ ਘਰ ਦੇ ਵਿੱਚ, ਸਨਾਤਨ ਦੇ ਵਿੱਚ, ਹਰੇਕ ਧਰਮ ਚ ਗਾਣ ਵਾਲੀ ਆਰਤੀ ਓਮ ਜੈ ਜਗਦੀਸ਼ ਹਰੇ ਦਿੱਤੀ ਔਰ ਫਰੀਡਮ ਫਾਈਟਰ ਸੀਗੇ, ਉਹਨਾਂ ਨੂੰ ਇਹ ਯਾਦ ਕਰਦੇ ਆ, ਬੜਾ ਅੱਛਾ ਫੰਕਸ਼ਨ ਕਰਦੇ ਆ ਉਹਨਾਂ ਦੀ ਯਾਦ ਦੇ ਵਿੱਚ। ਤੇ ਮੈਂ ਤਾਂ ਇੱਥੇ ਆਉਣ ਦਾ ਮੈਨੂੰ ਧੰਨ ਭਾਗ ਆ ਕਿ ਮੈਨੂੰ ਵੀ ਮੌਕਾ ਮਿਲਦਾ, ਮੇਰੇ ਧੰਨ ਭਾਗ ਆ ਮੈਂ ਕਹਿ ਸਕਦਾ।
ਕੀ ਮੈਸੇਜ ਦੋਗੇ ਸਰ?
ਮੈਂ ਮੈਸੇਜ ਇਹ ਵੀ ਸਾਨੂੰ ਇਹ ਜਿਹੜਾ ਉਹਨਾਂ ਦੀ ਜਿਹੜੀ ਉਹਨਾਂ ਦੀ ਆਈਡੀਓਲੋਜੀ ਸੀ, ਉਹ ਪਰਮਾਤਮਾ ਨੂੰ ਯਾਦ ਕਰਨ ਦੇ ਵਿੱਚ ਉਹਨਾਂ ਨੇ ਹਰੇਕ ਚੀਜ਼ ਨੂੰ ਲਿਆ। ਸਾਨੂੰ ਉਹਨਾਂ ਦੇ ਆਪਣੇ ਕਰਮ ਨੂੰ ਸ਼ੁੱਧ ਰੱਖਣਾ ਚਾਹੀਦਾ, ਇਮਾਨਦਾਰੀ ਨੂੰ ਨੇੜੇ ਰੱਖਣਾ ਚਾਹੀਦਾ ਔਰ ਸਭ ਨਾਲ ਪਿਆਰ ਕਰਨਾ ਚਾਹੀਦਾ। ਉਸ ਆਰਤੀ ਦਾ ਮਕਸਦ ਮੈਂ ਤਾਂ ਇਹੀ ਸਮਝਦਾ। ਤੋ ਮੈਂ ਆਪਣੇ ਵੱਲੋਂ ਨਮਨ ਕਰਦਾ, ਆਪਣੀ ਆਮ ਆਦਮੀ ਪਾਰਟੀ ਵੱਲੋਂ, ਆਪਣੇ ਮਾਨਯੋਗ ਸੀਐਮ ਸਾਹਿਬ ਵੱਲੋਂ, ਭਗਵੰਤ ਮਾਨ ਜੀ ਵੱਲੋਂ ਉਹਨਾਂ ਨੂੰ ਨਮਨ ਕਰਦਾ।
Thank you sir, thank you.
ਮੈਂ ਸੁਰਿੰਦਰ ਸਿੰਘ ਬੇਦੀ। ਪਹਿਲਾਂ ਤੇ ਅੱਜ ਦਾ ਜੋ ਪ੍ਰੋਗਰਾਮ ਹੈ, ਸ਼੍ਰੀ ਸ਼ਰਧਾ ਰਾਮ ਜੀ ਫਿਲੌਰੀ, ਜਿਨ੍ਹਾਂ ਨੇ ਕਿ ਬਹੁਤ ਹੀ ਇੱਕ ਆਰਤੀ ਲਿਖ ਕੇ ਸਾਰੇ ਵਿਸ਼ਵ ਨੂੰ, ਸਾਰੇ ਸੰਸਾਰ ਨੂੰ ਜੋੜਿਆ, ਜੋ ਕਿ ਸਾਨੂੰ ਪਤਾ ਲੱਗਿਆ ਕਿ ਪਹਿਲਾਂ ਤੇ ਅਸੀਂ ਨਹੀਂ ਸੀ ਸਮਝਦੇ, ਆਰਤੀ ਜ਼ਰੂਰ ਸਮਝਦੇ ਹੁੰਦੇ, ਸੁਣੀ ਹੋਈ ਹੈ, ਪਰ ਇਹ ਨਹੀਂ ਸੀ ਪਤਾ ਕਿ ਇਹ ਸ਼ਰਧਾ ਰਾਮ ਜੀ ਫਿਲੌਰੀ ਜਿਹੜੇ ਨੇ, ਇਹ ਫਿਲੌਰ ਦੇ ਰਹਿਣ ਵਾਲੇ ਨੇ। ਇਹਨਾਂ ਨੇ ਬਹੁਤ ਹੀ ਵੱਡਾ ਉਪਰਾਲਾ ਕਰਕੇ ਜੋ ਇਹ ਆਰਤੀ ਸਾਰੇ ਦੇਸ਼ ਨੂੰ ਦਿੱਤੀ ਹੈ, ਜਿਹੜੀ ਕਿ ਇੱਕ ਭਾਈਚਾਰੇ ਦੇ ਪ੍ਰਤੀਕ ਆ। ਇਹਦੇ ਵਿੱਚ ਕੋਈ ਵੀ ਐਸੀ ਕਮਿਊਨਿਟੀ ਦਾ ਕੋਈ ਰੌਲਾ ਨਹੀਂ, ਕੋਈ ਸਿੱਖ ਹੈ ਜਾਂ ਮੁਸਲਮ ਹੈ ਜਾਂ ਹਿੰਦੂ ਹੈ ਜਾਂ ਈਸਾਈ ਹੈ, ਇਹ ਸਾਰਿਆਂ ਦੇ ਵਾਸਤੇ ਹੀ ਹੈ। ਅਸੀਂ ਸ਼ੁਰੂ ਤੋਂ, ਬਚਪਨ ਤੋਂ ਹੀ ਇਹ ਸੁਣਦੇ ਆ ਰਹੇ ਸੀਗੇ ਕਿ ਓਮ ਜੈ ਜਗਦੀਸ਼ ਹਰੇ। ਬਹੁਤ ਹੀ ਵੱਡਾ ਇਹਨਾਂ ਦਾ ਉਪਰਾਲਾ ਜੋ ਕੀਤਾ। ਅੱਜ ਉਹਨਾਂ ਦਾ ਜੋ ਜਨਮ ਦਿਨ ਮਨਾਇਆ ਜਾ ਰਿਹਾ ਸਾਰੀ ਕਮੇਟੀ ਦੇ ਵੱਲੋਂ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਅੱਜ ਇਹ ਬਹੁਤ ਵੱਡਾ ਉਪਰਾਲਾ ਕਰਕੇ ਇਹ ਜੋ ਜਨਮ ਦਿਨ ਮਨਾਇਆ ਔਰ ਸਾਨੂੰ ਉਹ ਇਹ ਅਹਿਸਾਸ ਕਰਾਇਆ ਕਿ ਇਹ ਜੋ ਸ਼ਰਧਾ ਰਾਮ ਫਿਲੌਰੀ ਜੀ ਨੇ, ਇਹਨਾਂ ਨੇ ਦੇਸ਼ ਦੇ ਵਾਸਤੇ, ਆਪਣੇ ਪੰਜਾਬ ਦੇ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ ਨੇ। ਉਹਨਾਂ ਨੂੰ ਬਹੁਤ ਨਮਨ, ਨਮਨ, ਨਮਸਕਾਰ, ਧੰਨਵਾਦ।
ਆਪਸੀ ਭਾਈਚਾਰਾ ਵਧਾਉਣ ਲਈ ਕਿੰਨੇ ਕੁ ਸਹਾਈ ਸਿੱਧ ਹੁੰਦੇ ਇੱਦਾਂ ਦੇ?
ਇਹ ਜੋ ਆਪਸੀ ਭਾਈਚਾਰੇ ਦੀ ਗੱਲ ਹੋਈ ਹੈ, ਹੁਣੇ ਹੀ ਪਹਿਲਾਂ ਇੱਕ ਸਪੀਚ ਦੇ ਵਿੱਚ ਪਤਾ ਲੱਗਿਆ ਕਿ ਕਿਸੇ ਵੇਲੇ 1877 ਦੇ ਵਿੱਚ ਮਹਾਰਾਜਾ ਪਟਿਆਲਾ, ਕਿਉਂਕਿ ਉਸ ਵੇਲੇ ਦੇ ਯੁੱਗ ਦੇ ਮੁਤਾਬਕ ਕ੍ਰਿਸਚਨ ਬਣਨ ਲਈ ਤਿਆਰ ਹੋ ਗਏ, ਪਰ ਇਹਨਾਂ ਨੇ ਉਹ ਨੂੰ ਰੋਕਣ ਦੇ ਵਾਸਤੇ 7 ਦਿਨ ਮੰਦਰ ਦੇ ਵਿੱਚ ਜਾ ਕੇ, ਉੱਥੇ ਜਾ ਕੇ ਇਹਨਾਂ ਨੇ ਭੁੱਖ ਜੋ ਹੈ ਭੁੱਖ ਵਰਤ ਰੱਖਿਆ, ਜਿਹਦੇ ਨਾਲ ਉਹਦੇ ਤੇ ਉਹਦਾ ਇੰਨਾ ਕੁ ਅਸਰ ਹੋਇਆ। ਉਹਨਾਂ ਦਾ ਡਾਇਲੋਗ ਕੀਤਾ ਵੀ ਤੂੰ ਜੋ ਸਿੱਖ ਧਰਮ ਛੱਡ ਕੇ ਦੂਜੇ ਧਰਮਾਂ 'ਚ ਜਾ ਰਿਹਾ, ਕ੍ਰਿਸਚੀਅਨ ਦੇ ਵਿੱਚ ਜਾ ਰਿਹਾ, ਇਹ ਬਹੁਤ ਮਾੜੀ ਗੱਲ ਹੋਏਗੀ। ਮੈਂ ਸਮਝਦਾ ਜੇ ਉਹ ਬਣ ਜਾਂਦੇ ਤੇ ਸਾਰਾ ਪੰਜਾਬ ਇਸ ਵੇਲੇ ਕ੍ਰਿਸਚੀਅਨ ਹੋਣਾ ਸੀ। ਇਹ ਉਹਨਾਂ ਦੇ ਭਾਈਚਾਰੇ ਨੂੰ ਬਣਾਉਣ ਵਾਸਤੇ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਇਹ ਸਿੱਖ ਬਣੇਗਾ ਜਾਂ ਈਸਾਈ ਬਣੇਗਾ ਜਾਂ ਹਿੰਦੂ ਬਣੇਗਾ। ਉਹਨਾਂ ਨੇ ਇੱਕ ਸਿੱਖ ਭਾਈਚਾਰਾ ਜਾਂ ਦੂਜੇ ਸਾਰਿਆਂ ਨੂੰ ਨਾਲ ਲੈ ਕੇ ਚੱਲੇ ਨੇ ਔਰ ਬਹੁਤ ਵੱਡਾ ਉਪਰਾਲਾ ਉਹਨਾਂ ਦਾ ਦੇਸ਼ ਦੇ ਵਾਸਤੇ, ਭਾਈਚਾਰੇ ਦੇ ਵਾਸਤੇ।